ਚਰਨਜੀਤ ਸਿੰਘ ਚੰਨੀ ਵੱਲੋਂ ਮੀਡੀਆ ਰਿਪੋਰਟਸ ਮੁਤਾਬਿਕ ਸਟੇਟਮੈਂਟ ਦਿੱਤੀ ਗਈ ਹੈ ਕਿ ਜਿਹੜੀ ਤਸਵੀਰ ਵਾਇਰਲ ਹੋ ਰਹੀ ਹੈ, ਉਹ ਜਿਹੜੀ ਤਸਵੀਰ ਕਾਫੀ ਪੁਰਾਣੀ ਹੈ ਔਰ ਉਹ ਜਿਹੜੀ ਲੜਕੀ ਹੈ, ਉਹਨਾਂ ਦੀ ਰਿਸ਼ਤੇਦਾਰ ਹੈ। ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਕਿ ਇਹ ਜਿਹੜੀ ਤਸਵੀਰ ਹੈਗੀ ਹੈ, ਇਹ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਸੀ ਪੰਜਾਬ ਦੇ, ਉਦੋਂ ਵਾਇਰਲ ਹੋਈ ਸੀਗੀ। ਤਾਂ ਉਹਨਾਂ ਨੂੰ 16 ਸਾਲ ਤਾਂ ਹੋ ਨਹੀਂ ਗਏ ਹੈ, ਤੇ ਉਹ ਗਲਤ ਬਿਆਨੀ ਕਰ ਰਹੇ ਕਿ 16 ਸਾਲ ਪੁਰਾਣੀ ਹੈ। ਹੁਣ ਸਵਾਲ ਇਹ ਹੈ ਕਿ ਵੀ ਜੇ ਉਹਨਾਂ ਦੀ ਰਿਸ਼ਤੇਦਾਰ ਸੀਗੀ ਤੇ ਕਹਿੰਦੇ ਕਿ ਤਥਾਕਥਿਤ ਭਾਂਜੀ ਸੀਗੀ, ਤੇ ਫਿਰ ਮਾਮਾ ਸ਼੍ਰੀ ਕੀ ਹਰਕਤਾਂ ਕਰਦੇ ਪਏ, ਮਾਮਾ ਸ਼ਕਨੀ ਲੱਗਦਾ ਪਿਆ ਕਿ ਵੀ ਕਿਸ ਢੰਗ ਦੇ ਨਾਲ ਜਿਹੜੀ ਹੈਗੀ ਹੈ ਕਿ ਵੀ ਇਸ ਬੰਦਾ ਜਿਹੜਾ ਹਰਕਤਾਂ ਕਰਦਾ ਪਿਆ, ਇਹ ਸਾਹਮਣੇ ਕੋਈ ਚੰਗੀਆਂ ਹਰਕਤਾਂ ਤਾਂ ਨਹੀਂ ਹੈ ਬੱਚੀ ਨਾਲ ਜਿਹੜਾ ਹੈਗਾ ਜਿਸ ਢੰਗ ਨਾਲ ਬਿਹੇਵ ਕਰ ਰਿਹਾ।
ਜਿਸ ਵਰਡ ਦਾ ਤੁਸੀਂ ਯੂਜ਼ ਕੀਤਾ, ਇਹ ਵਰਡ ਤਾਂ ਵਿਕਰਮ ਚੌਧਰੀ ਨੇ ਵੀ ਯੂਜ਼ ਕੀਤਾ ਕਿ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਉਹ ਸ਼ਕਨੀ ਨੇ।
ਗੱਲ ਇਹ ਉਹਦਾ ਰੋਲ ਹੀ ਇਦਾਂ ਸੀਗਾ, ਜੋ ਮਾਮਾ ਸ਼ਕਨੀ ਸੀਗਾ, ਉਹ ਕੰਮ ਤਾਂ ਫੁੱਟ ਪਾਉਣਾ ਹੀ ਸੀਗਾ, ਉਹਦਾ ਕੰਮ ਹਰਕਤਾਂ ਮਾੜੀਆਂ ਹੀ ਸੀਗੀਆਂ ਨਾ, ਭਾਂਜਿਆਂ ਨਾਲ ਕੀ ਕਰਦਾ ਪਿਆ ਉਹ ਉਕਸਾਉਂਦਾ ਹੀ ਸੀ ਨਾ ਕਿ ਵੀ ਜਿਹੜਾ ਹੈਗਾ ਅਲਟੀਮੇਟਲੀ ਉਹ ਮਹਾਭਾਰਤ ਹੋਇਆ ਤਾਂ ਉਸ ਨਾਤੇ ਜਿਹੜਾ ਹੈਗਾ ਉਹ ਇੱਕ ਕਰੈਕਟਰ ਸੀਗਾ ਮਹਾਭਾਰਤ ਦਾ ਮਾਮਾ ਸ਼ਕਨੀ, ਤਾਂ ਉਹਨੂੰ ਉਸੇ ਸੰਦਰਭ 'ਚ ਨੈਗੇਟਿਵ ਤੌਰ ਤੇ ਦੇਖਿਆ ਜਾਂਦਾ।
ਉਹਨਾਂ ਨੇ ਕਿਹਾ ਹੈਗਾ ਕਿ ਉਹਨਾਂ ਦੀ ਜਿਹੜੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ਰਾਰਤੀ ਅਨਸਰਾਂ ਵੱਲੋਂ।
ਗੱਲ ਇਹ ਹੈ, ਛਵੀ ਤਾਂ ਪਹਿਲਾਂ ਹੀ ਖਰਾਬ ਹੈ ਕਿਉਂਕਿ ਇਹ ਵਾਇਰਲ ਪਹਿਲਾਂ ਹੋ ਚੁੱਕੀ ਦੀ ਫੋਟੋ, ਤੇ ਇਸ ਲਈ ਜਿਹੜਾ ਸਟੇਟਮੈਂਟ ਆਫ ਫੈਕਟ ਨੂੰ ਜੇ ਕੋਈ ਬਿਆਨ ਕਰਦਾ ਹੈ, ਤਾਂ ਉਹਦੀ ਛਵੀ ਖਰਾਬ ਥੋੜੀ ਹੁੰਦੀ ਹੈ, ਉਹ ਤਾਂ ਜੋ ਸੱਤਿਆ ਹੈ ਉਹ ਸਾਹਮਣੇ ਦੱਸਦਾ ਪਿਆ।
ਪਿੱਛੇ ਵੀ ਇੱਕ ਵਿਵਾਦ ਕਾਫੀ ਉੱਠਿਆ ਸੀਗਾ ਆਈਏਐਸ ਅਫਸਰ ਨੂੰ ਲੈ ਕੇ ਨਾ, ਕਿ ਉਹਨਾਂ ਵੱਲੋਂ ਕੁਝ ਕਮੈਂਟਸ ਵਗੈਰਾ
ਹਾਂ, ਉਹ ਗੱਲ ਇਹ ਹੈ ਕਿ ਜਦੋਂ ਮੁੱਖ ਮੰਤਰੀ ਸੀਗੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਦੋਂ ਇੱਕ ਆਈਏਐਸ ਅਫਸਰ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਜਿਹੜੇ ਹੈਗੇ ਆ ਕਿ ਵੀ ਇਨਿਓਂਡੋਸ ਦੇ ਵਿੱਚ ਐਸਐਮਐਸ ਜਿਹੜੇ ਮੈਸੇਜਸ ਹੈਗੇ ਆ, ਉਹ ਗਲਤ ਢੰਗ ਨਾਲ ਆਉਂਦੇ ਹੈਗੇ ਆ ਤੇ ਉਹ ਗਲਤ ਐਡਵਾਂਸਿਸ ਕਰ ਰਹੇ ਆ। ਤੇ ਫਿਰ ਉਹਦੇ ਬਾਅਦ ਜਿਹੜੇ ਹੈਗੇ ਆ ਕਿ ਮੁੱਖ ਮੰਤਰੀ ਜੀ ਆਪਣੇ ਸਰਦਾਰ ਚਰਨਜੀਤ ਸਿੰਘ ਚੰਨੀ ਲਿਖਤੀ ਮਾਫੀ ਮੰਗੀ ਹੈਗੀ, ਉਹ ਵੀ ਸਾਹਮਣੇ ਔਨ ਰਿਕਾਰਡ ਹੈ ਸਾਰੀਆਂ ਗੱਲਾਂ।
ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਪਿਕਚਰ ਵਾਇਰਲ ਹੋਣਾ ਜਾਂ ਫਿਰ ਇਸ ਤਰ੍ਹਾਂ ਦੀ ਜਿਹੜੇ ਬਿਆਨਬਾਜ਼ੀ ਹੋ ਰਹੀ ਹੈ ਉਹਨਾਂ ਖਿਲਾਫ, ਕਿਉਂਕਿ ਇੱਕ ਤਰ੍ਹਾਂ ਪਾਰਟੀ ਨੇ ਜਿਹੜੇ ਵਿਕਰਮ ਚੌਧਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਤੇ ਕੀ ਲੱਗ ਰਿਹਾ ਹੈ ਕਿ ਇਸ ਵਾਰ ਕੀ ਹੋਏਗਾ, ਚਰਨਜੀਤ ਸਿੰਘ ਚੰਨੀ ਨੂੰ ਲੋਕ ਜਿਹੜਾ ਚਾਹਣਗੇ?
ਗੱਲ ਇਹ ਹੈਗਾ ਕਿ ਵੀ ਗੱਲ ਤਾਂ ਇੰਨੀ ਹੈ, ਕਹਿੰਦੇ ਕਿ ਜੇ ਕਿਸੇ ਬੰਦੇ ਦਾ ਖਾਨਦਾਨ ਨਾ ਪਤਾ ਹੋਵੇ, ਜੇ ਬੰਦੇ ਦਾ ਕੋਈ ਕਰੈਕਟਰ ਜਿਹੜਾ ਹੈਗਾ, ਜਦੋਂ ਇਲੈਕਸ਼ਨ 'ਚ ਖੜਾ ਹੁੰਦਾ, ਅਗਲਾ ਬੰਦਾ ਜਨਤਾ ਹੀ ਸਾਰਾ ਕੁਝ ਦੱਸ ਦਿੰਦੀ ਹੈ ਕਿ ਵੀ ਫਲਾਣੀ ਜਗ੍ਹਾ ਸੀ, ਫਲਾਣਾ ਸੀਗਾ ਤੇ ਇਹਦਾ ਕੀ ਕਿਰਦਾਰ ਹੈ, ਉਹ ਸਾਹਮਣੇ ਨਜ਼ਰ ਆ ਰਿਹਾ। ਹੌਲੀ ਹੌਲੀ ਲੋਕਾਂ ਨੂੰ ਯਾਦ ਕਰਾਇਆ ਜਾ ਰਿਹਾ। ਗੱਲ ਤਾਂ ਇੰਨੀ ਹੈਗੀ ਹੈ, ਚਾਹੇ ਉਹ ਵਿਕਰਮ ਚੌਧਰੀ ਜੀ ਹੈ, ਉਹਨਾਂ ਦਾ ਚਲੋ ਪਰਸਨਲ ਜਿਹੜਾ ਹੈਗਾ ਇੱਕ ਹੈਗਾ ਅਦਾਵਤ ਹੈਗੀ ਹੈ, ਲੇਕਿਨ ਇਹ ਗੱਲਾਂ ਤਾਂ ਫੈਕਟ ਹੈਗੀਆਂ ਜਿਹੜੀਆਂ ਸਾਹਮਣੇ ਲੋਕਾਂ ਨੂੰ ਯਾਦ ਕਰਾਈਆਂ ਜਾ ਰਹੀਆਂ, ਪਹਿਲਾਂ ਵੀ ਧਿਆਨ 'ਚ ਸੀਗੀਆਂ।
ਵਿਕਰਮ ਚੌਧਰੀ ਉਹਨਾਂ ਦੀ ਮਾਤਾ ਜਿਹੜੇ ਨੇ, ਉਹ ਬੀਜੇਪੀ ਜੁਆਇਨ ਕਰ ਗਏ ਨੇ, ਪਾਰਟੀ ਨੇ ਉਹਨਾਂ ਨੂੰ ਸਸਪੈਂਡ ਕਰਤਾ ਹੈ। ਅਗਰ ਵਿਕਰਮ ਚੌਧਰੀ ਬੀਜੇਪੀ 'ਚ ਆਉਂਦੇ ਨੇ, ਕਿ ਪਾਰਟੀ ਉਹਨਾਂ ਨੂੰ ਕਿਸੇ ਅਹੁਦੇ ਤੇ ਲਿਆਏਗੀ?
ਦੇਖੋ, ਇਸ ਤਰ੍ਹਾਂ ਹੈ ਕਿ ਬਈ ਜਿੱਥੇ ਤੱਕ ਸਵਾਲ ਹੈ ਕਿ ਕਾਂਗਰਸ ਆਪਣੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ ਇੱਥੇ, ਔਰ ਜਿਹੜੇ ਨੇਤਾ ਹੈਗੇ ਆ, ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਤਾਂ ਉਸ ਨਾਤੇ ਪਹਿਲਾਂ ਵੀ ਇਤਿਹਾਸ ਸਾਖੀ ਹੈ, ਕਾਂਗਰਸ ਚੋਂ ਕਈ ਨੇਤਾ ਜਿਹੜੇ ਹੈਗੇ ਆ, ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ। ਸੋ ਭਾਰਤੀ ਜਨਤਾ ਪਾਰਟੀ ਦਾ ਵਿਸ਼ਾਲ ਹਿਰਦੇ ਹੈ, ਤਾਂ ਅਸੀਂ ਗਲਵੱਕੜੀ ਪਾਉਂਦੇ ਹਾਂ ਜਿਹੜਾ ਵੀ ਵਿਅਕਤੀ ਆਂਦਾ। ਸੋ ਜੇ ਸਰਦਾਰ ਵਿਕਰਮਜੀਤ ਸਿੰਘ ਚੌਧਰੀ ਇਹ ਆਪਣਾ ਕੋਈ ਨਿਰਣੇ ਕਰਦੇ ਆ ਤੇ ਭਾਰਤੀ ਜਨਤਾ ਪਾਰਟੀ 'ਚ ਜਿਹੜਾ ਸ਼ਾਮਲ ਹੋਣ ਦਾ, ਤਾਂ ਅਸੀਂ ਉਹਨਾਂ ਨੂੰ ਵੀ ਸਵਾਗਤ ਕਰਾਂਗੇ।
ਬੇਰੀ ਸਾਹਿਬ, ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਇੱਕ ਫੋਟੋ ਜਿਹੜੀ ਆਪੱਤੀਜਨਕ ਵਾਇਰਲ ਹੋ ਰਹੀ ਹੈ, ਉਸ ਫੋਟੋ ਦੇ ਬਾਅਦ ਜਿਹੜਾ ਵਿਪਕਸ਼ ਉਂਗਲੀਆਂ ਚੱਕ ਰਿਹਾ ਹੈ, ਉਹ ਕਹਿ ਰਹੇ ਕਿ ਇਸ ਤਰ੍ਹਾਂ ਦੀ ਫੋਟੋ ਵਾਇਰਲ ਹੋਣ ਤੋਂ ਪਤਾ ਲੱਗਦਾ ਹੈ ਕਿ ਚਰਨਜੀਤ ਸਿੰਘ ਚੰਨੀ ਦਾ ਕਰੈਕਟਰ ਕੀ ਹੈ।
ਦੇਖੋ, ਚਰਨਜੀਤ ਸਿੰਘ ਚੰਨੀ ਵਰਿਆਂ ਦਾ ਸਾਰਿਆਂ ਨੂੰ ਕਰੈਕਟਰ ਦੇ ਬਾਰੇ ਪਤਾ ਹੈ। ਉਹ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਮੰਤਰੀ ਵੀ ਰਹੇ, ਔਰ ਜਿਸ ਤਰੀਕੇ ਦੇ ਉਹਨਾਂ ਨੇ ਕੰਮ ਕੀਤੇ ਆ, ਅੱਜ ਲੋਕ ਯਾਦ ਕਰ ਰਹੇ ਆ। ਜਿੱਥੇ ਵੀ ਜਾਂਦੇ ਆ, ਲੋਕ ਉਹਨਾਂ ਦੀ ਸਰਾਹਨਾ ਕਰਦੇ ਆ। ਚਾਹੇ ਅਸੀਂ ਅੱਜ ਬਿਜਲੀ ਦੇ ਬਿੱਲ ਦੀ ਗੱਲ ਕਰ ਲਈਏ, 3 ਰੁਪਏ ਯੂਨਿਟ ਸਾਰੀਆਂ ਕਲਾਸ ਦਾ ਉਹਨਾਂ ਨੇ ਘਟਾਇਆ ਸੀ, ਪਿਛਲਾ ਬਕਾਇਆ ਸਾਰਾ ਮਾਫ ਕੀਤਾ ਸੀ। ਪਾਣੀ ਦੀ ਗੱਲ ਕਰ ਲਈਏ, ਪਿਛਲੇ ਸਾਰੇ ਪੈਸੇ ਮਾਫ ਕੀਤੇ ਸੀ, ਅੱਗੋਂ 50 ਰੁਪਏ ਪਰ ਮੰਥ ਉਹਨਾਂ ਲਗਾਏ ਸੀ। ਜੇ ਆਪਾਂ ਕਿਸੇ ਦੀ ਸਰਵਿਸ ਦੀ ਗੱਲ ਕਰ ਲਈਏ, 25-25, 30-30 ਹਜ਼ਾਰ ਰੁਪਈਆ ਉਹਨਾਂ ਨੇ ਜਿਹੜੇ ਸਰਵਿਸ ਕਰਦੇ ਸੀਗੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ, ਪੈਨਸ਼ਨਾਂ ਦੇ ਵਿੱਚ ਫਰਕ ਪਿਆ ਸੀਗਾ। ਔਰ ਕਿਸੇ ਦੇ ਇਹੋ ਜਿਹਾ ਮੰਦਭਾਗਾ ਲਾਣਾ ਓਬਜੈਕਸ਼ਨ ਕਿ ਕਿਸੇ ਲੜਕੀ ਦੇ ਨਾਲ ਫੋਟੋ, ਸਾਡੀਆਂ ਭੈਣਾਂ ਮਾਤਾਵਾਂ ਹਰ ਜਗ੍ਹਾ ਤੇ ਸਾਨੂੰ ਮਿਲਦੀਆਂ ਹੈ। ਕੋਈ ਇਹੋ ਜਿਹੀ ਜਿਹੜੀ ਅਸੀਂ ਵੀ ਦੇਖੀ, ਉਹ ਸਨੈਪ ਜਿਹੜੀ ਉਹਨਾਂ ਨੇ ਲਾਈ ਹੈ, ਕੋਈ ਵੀ ਉਹਦੇ ਵਿੱਚ ਇਹੋ ਜਿਹੀ ਗੱਲ ਨਹੀਂ। ਸਾਨੂੰ ਸਾਡੀ ਭੈਣ ਮਿਲਦੀ ਸਾਡੀ, ਜਦੋਂ ਅਸੀਂ ਕਿਤੇ ਮੀਟਿੰਗ ਤੇ ਜਾਂਦੇ ਹਾਂ, ਕੋਈ ਨਾ ਕੋਈ ਲੇਡੀ ਮਿਲੇ, ਮਾਂ ਮਿਲੇ, ਅਸੀਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਹਾਂ। ਇਹ ਜਿਹੜਾ ਕੋਈ ਐਲੀਗੇਸ਼ਨ ਲਾਇਆ, ਬਿਲਕੁਲ ਗਲਤ ਲਾਇਆ।
ਜਿੱਥੇ ਪੋਸਟਰ ਲੱਗੇ ਨੇ, ਉਹ ਸਸਪੈਂਡ ਕੀਤੇ ਵਿਧਾਇਕ ਨੇ ਵਿਕਰਮ ਚੌਧਰੀ, ਉਹਨਾਂ ਦੇ ਹਲਕੇ ਵਿੱਚ ਲੱਗੇ ਸੀਗੇ ਪੋਸਟਰ, ਤੇ ਤੋਂ ਸਾਫ਼ ਨਜ਼ਰ ਆ ਰਿਹਾ ਉਹਨਾਂ ਦਾ ਵਿਰੋਧ ਜਿਹੜਾ ਲਗਾਤਾਰ ਹੋ ਰਿਹਾ ਵਾ।
ਮੈਂ ਮੀਡੀਆ ਰਾਹੀਂ, ਤੁਹਾਡੇ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੋਸਟਰ ਲੱਗਾ ਹੀ ਕੋਈ ਨਹੀਂ। ਸਿਰਫ ਉਹਨਾਂ ਨੇ ਆਪਣੇ ਦਫ਼ਤਰ ਦੇ ਬਾਹਰ, ਵਿਕਰਮਜੀਤ ਸਿੰਘ ਚੌਧਰੀ ਵਰਾਂ ਨੇ ਆਪਣੇ ਦਫ਼ਤਰ ਦੇ ਬਾਹਰ ਦੋ ਪੋਸਟਰ ਲਾ ਕੇ ਫੋਟੋ ਖਿਚਾ ਕੇ ਤੇ ਭੇਜਤੀ। ਔਰ ਵਿਕਰਮਜੀਤ ਸਿੰਘ ਚੌਧਰੀ ਵਰਾਂ ਨੂੰ ਕਾਂਗਰਸ ਪਾਰਟੀ ਨੇ ਕੱਲ੍ਹ ਹੀ ਸਸਪੈਂਡ ਕੀਤਾ ਸੀਗਾ। ਹੁਣ ਉਹਨਾਂ ਨੇ ਕੋਈ ਨਾ ਕੋਈ ਆਬਜੈਕਸ਼ਨ, ਕੋਈ ਨਾ ਕੋਈ ਚਾਲ ਤੇ ਚੱਲਣੀ ਸੀਗੀ ਚੰਨੀ ਜੀ ਨੂੰ ਬਦਨਾਮ ਕਰਨ ਵਾਸਤੇ।
ਕਿਉਂਕਿ ਜਿਨ੍ਹਾਂ ਨੇ ਉਹਨਾਂ ਦੇ ਇਲੈਕਸ਼ਨ ਦੇ ਵਿੱਚ ਮਦਦ ਕੀਤੀ, ਉਹਨਾਂ ਦੇ ਫਾਦਰ ਦੇ ਇਲੈਕਸ਼ਨ 'ਚ ਮਦਦ ਕੀਤੀ, ਅੱਜ ਉਹ ਉਹਨਾਂ ਦੇ ਖਿਲਾਫ ਹੀ ਚੱਲ ਰਹੇ ਨੇ ਤੇ ਉਹਨਾਂ ਦੇ ਜਿਹੜੇ ਮਾਤਾ ਸੀ ਉਹ ਬੀਜੇਪੀ 'ਚ ਚਲੇ ਗਏ ਨੇ। ਕੀ ਲੱਗ ਰਿਹਾ ਕਿ ਪਾਰਟੀ ਨੇ ਉਹ ਸਸਪੈਂਡ ਕਰਤਾ ਕਿ ਉਹ ਵੀ ਪਾਰਟੀ ਛੱਡਣਗੇ?
ਦੇਖੋ, ਸਰਦਾਰ ਚਰਨਜੀਤ ਸਿੰਘ ਚੰਨੀ ਵਰਾਂ ਕਰਕੇ ਹੀ ਵਿਕਰਮਜੀਤ ਸਿੰਘ ਚੌਧਰੀ ਵਰੀ ਐਮਐਲਏ ਬਣੇ ਸੀਗੇ। ਇਹਨਾਂ ਦੇ ਪਿਤਾ ਜੀ ਲਗਭਗ 10 ਸਾਲ ਸਾਡੇ ਲੋਕ ਸਭਾ ਦੇ ਮੈਂਬਰ ਰਹੇ ਜਲੰਧਰ ਦੇ ਵਿੱਚ ਔਰ ਬਹੁਤ ਵਧੀਆ ਇਨਸਾਨ ਸੀਗੇ। ਅਸੀਂ ਉਹਨਾਂ ਦੇ ਨਾਲ ਕੰਮ ਕੀਤਾ। ਵਿਕਰਮਜੀਤ ਸਿੰਘ ਚੌਧਰੀ ਵਰੀ ਅੱਜ ਜੇ ਐਮਐਲਏ ਆ, ਵਿਧਾਨ ਸਭਾ ਦੇ ਵਿੱਚ ਮੈਂਬਰ ਨੇ, ਉਹ ਡਿਊ ਟੂ ਚੰਨੀ ਨੇ, ਕਿਉਂਕਿ ਚੰਨੀ ਵਰਾਂ ਦਾ ਉਸ ਵੇਲੇ ਇੱਕ ਦੁਆਬੇ ਦੇ ਵਿੱਚ ਇਹੋ ਜਿਹੀ ਲਹਿਰ ਸੀ, ਕਿਉਂਕਿ ਅਸੀਂ ਹਰ ਜਗ੍ਹਾ ਤੇ ਲੂਜ਼ ਕੀਤੀਆਂ ਆਪਣੀਆਂ ਵਿਧਾਨ ਸਭਾ ਦੀਆਂ ਸੀਟਾਂ, ਦੁਆਬੇ 'ਚ ਹੀ ਅਸੀਂ 7-8 ਸੀਟਾਂ ਜਿੱਤੇ ਸੀ, ਉਹ ਡਿਊ ਟੂ ਚੰਨੀ। ਜੇ ਅੱਜ ਵਿਕਰਮਜੀਤ ਸਿੰਘ ਚੌਧਰੀ ਵਰੀ ਐਮਐਲਏ ਬਣੇ ਆ ਤੇ ਚੰਨੀ ਵਰਾਂ ਕਰਕੇ ਬਣੇ।
ਵਿਕਰਮਜੀਤ ਸਿੰਘ ਚੌਧਰੀ ਵੱਲੋਂ ਇਹ ਵੀ ਉਹਨਾਂ ਤੇ ਆਰੋਪ ਲਾਇਆ ਕਿ ਇਹ ਭ੍ਰਸ਼ਟ ਨੇਤਾ ਨੇ, ਇਹਨਾਂ ਦੇ ਜਿਹੜੇ ਰਿਸ਼ਤੇਦਾਰ ਈਡੀ ਦੇ ਚੁੰਗਲ 'ਚ ਨੇ, ਉਹਨਾਂ ਤੋਂ ਕਰੋੜਾਂ ਰੁਪਏ ਬਰਾਮਦ ਹੋਏ ਨੇ ਤੇ ਇਹਨਾਂ ਦੇ ਜਿਹੜੇ ਚੰਨੀ ਨੇ ਉਹ ਬਿਲਕੁਲ ਭ੍ਰਸ਼ਟ ਜਿਹੜੇ ਸਾਬਿਤ ਹੋ ਰਹੇ ਨੇ।
ਦੇਖੋ, ਉਹਨਾਂ ਦੇ ਘਰੋਂ ਜੇ ਕੋਈ ਪੈਸਾ ਬਰਾਮਦ ਹੋਇਆ ਹੈ, ਤੇ ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਸੀ। ਸੈਂਟਰ ਗਵਰਨਮੈਂਟ ਨੇ ਵੀ ਕਿਸੇ ਨਾ ਕਿਸੇ ਅਦਾਰੇ ਤੋਂ ਉਹਨਾਂ ਦੀ ਇਨਕੁਆਇਰੀ ਸ਼ੁਰੂ ਕੀਤੀ ਸੀ, ਪੈਸੇ ਬਰਾਮਦ ਕੀਤੇ ਸੀ। ਜੇ ਉਹਨਾਂ ਦੇ ਕੋਈ ਗਲਤ ਪੈਸੇ ਹੈ ਜੋ ਸ਼ੋਅ ਨਹੀਂ ਕਰ ਸਕਣਗੇ ਤੇ ਜਿਹੜੀ ਸਜ਼ਾ ਮਿਲੇਗੀ ਫੇਰ ਹੀ ਅਸੀਂ ਉਹਨਾਂ ਦੇ ਐਲੀਗੇਸ਼ਨ ਲਾ ਸਕਦੇ ਹਾਂ। ਕਿਸੇ ਦੇ ਘਰੋਂ ਕੋਈ ਪੈਸੇ ਬਰਾਮਦ ਹੋਣਾ ਕੋਈ ਨਹੀਂ ਹੈਗਾ, ਕਿਸੇ ਕੋਈ ਪ੍ਰਾਪਰਟੀ ਵੇਚ ਕੇ ਆਏ ਹੋਣਗੇ ਜਾਂ ਕਿਧਰੇ ਹੋਰ ਪੈਸੇ ਆਏ ਹੋਣਗੇ। ਪੈਸੇ ਬਰਾਮਦ ਨਾਲ ਹੀ ਐਲੀਗੇਸ਼ਨ ਨਹੀਂ ਲੱਗਦਾ ਜਿੰਨੀ ਦੇਰ ਸਾਬਤ ਨਾ ਹੋਵੇ। ਔਰ ਚੰਨੀ ਵਰਾਂ ਤੇ ਇਹੋ ਜਿਹਾ ਕੋਈ ਵੀ ਐਲੀਗੇਸ਼ਨ ਅੱਜ ਤੱਕ ਨਹੀਂ ਲੱਗਾ। ਐਮਐਲਏ ਵੀ ਰਹੇ ਆ, ਉੱਥੇ ਦੇ ਪ੍ਰਧਾਨ ਵੀ ਰਹੇ ਆ, ਕੌਂਸਲਰ ਵੀ ਰਹੇ ਆ, ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਇਹ ਕੰਮ ਕਰਦੇ ਆ ਐਜ਼ ਮੁੱਖ ਮੰਤਰੀ, ਮੈਂ ਪਹਿਲਾਂ ਵੀ ਕਿਹਾ ਕਿ ਲੋਕ ਅੱਜ ਉਹਨਾਂ ਨੂੰ ਯਾਦ ਕਰ ਰਹੇ।
ਇੱਕ ਪੋਸਟਰ ਵਾਇਰਲ ਹੁੰਦਾ ਪਿਆ ਕਿ ਬਚੋ ਚੰਨੀ ਤੋਂ ਬਚੋ, ਕਿੱਦਾਂ ਦੇਖਦੇ ਇਸ ਪੋਸਟਰ ਨੂੰ ਤੁਸੀਂ?
ਦੇਖੋ, ਗੱਲ ਹੈ ਕਿ ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੈ ਕਿ ਜਦੋਂ ਚੰਨੀ ਸਾਹਿਬ ਮੰਤਰੀ ਸਨ ਤਾਂ ਇੱਥੋਂ ਦੇ ਇੱਕ ਸੀਨੀਅਰ ਆਈਏਐਸ ਆਫੀਸਰ, ਜਿਨ੍ਹਾਂ ਦਾ ਮੈਂ ਨਾਮ ਕੋਟ ਨਹੀਂ ਕਰਨਾ ਚਾਹੁੰਦਾ, ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ, ਜਿਹਦੇ ਕਰਕੇ ਬੜੀ ਉਦੋਂ ਚਰਚਾ ਦਾ ਵਿਸ਼ੇ ਰਿਹਾ। ਔਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ। ਔਰ ਬੜੀ ਮੰਦਭਾਗੀ ਗੱਲ ਹੈ, ਇਦਾਂ ਦੇ ਪੋਸਟਰ ਅਗਰ ਅੱਜ ਜਲੰਧਰ ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਆ ਤਾਂ ਮੈਂ ਸਮਝਦਾ ਕਿ ਇਹਦੇ ਉੱਤੇ ਜਲੰਧਰ ਵਾਲਿਆਂ ਨੂੰ ਸੋਚਣ ਦੀ, ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਤਾਂ ਇਹੋ ਜਿਹੇ ਲੋਕ, ਇਹੋ ਜਿਹਾ ਲੀਡਰ ਚਾਹੀਦਾ ਜਿਹਦੇ ਉੱਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ, ਜਿਹਦਾ ਕਰੈਕਟਰ ਉੱਚਾ ਹੋਵੇ, ਕਿਉਂਕਿ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ ਆਪਣੇ ਕੰਮਾਂ ਦੇ ਲਈ ਲੀਡਰ ਸਾਹਿਬਾਨਾਂ ਦੇ ਕੋਲ ਜਾਣਾ ਹੁੰਦਾ। ਅਗਰ ਗਲਤ ਨੀਅਤ ਵਾਲੇ ਲੋਕ ਹੈ ਜਿਹੜੇ ਉਹ ਅੱਗੇ ਆਉਣਗੇ ਤਾਂ ਮੈਂ ਸਮਝਦਾ ਹਾਂ ਕਿ ਕਿਤੇ ਨਾ ਕਿਤੇ ਸਮਾਜ ਦਾ ਵੀ ਨੁਕਸਾਨ ਹੋਏਗਾ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਗੱਲ ਹੁਣ ਚੱਲ ਪਈ ਹੈ ਜਲੰਧਰ ਦੇ ਵਿੱਚ, ਤਾਂ ਇਹ ਘਰ ਘਰ ਤੱਕ ਪਹੁੰਚ ਰਹੀ ਹੈ। ਇਸ ਗੱਲ ਦਾ ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ, ਭੈਣਾਂ, ਉਹਨਾਂ ਦੇ ਵਿੱਚ ਬੜਾ ਗਲਤ ਮੈਸੇਜ ਆ ਰਿਹਾ ਔਰ ਲੋਕ ਇਸ ਗੱਲ ਤੋਂ ਬੜੇ ਪਰੇਸ਼ਾਨ ਹੈ।
ਸਰ।